ਦਰਬਾਰ ਸਾਹਿਬ ਦੇ ਦਰਸ਼ਨ ਜੀ।
ਜੀ ਭੰਗਰ ਸਭ ਦੇ ਦਾਨ ਦੋ ਪਰਸਤ ਧੂੜ ਮ੍ਰਿਦੰਗ ਨਗਾਰੇ। ਗੂੰਜਤ ਬੂਲ ਗਜਾਨ ਕੇ ਸੁੰਦਰ ਹਿੰਸਕ ਹੀ ਹੈ ਰਾਜ ਦੁਆਰੇ। ਭੂਤ ਭਿਖ ਪਾਨ ਕੇ ਭੂਪਤ ਕੌਣ ਕਰੇ ਨਹੀਂ ਜਾਤ ਵਿਚਾਰੇ। ਸ੍ਰੀ ਪਤ ਸ੍ਰੀ ਭਗਵਾਨ ਭਜੈ ਬਿਨ, ਸ੍ਰੀ ਪਤ ਸ੍ਰੀ ਭਗਵਾਨ ਭਜੈ ਬਿਨ ਅੰਤ ਪੰਥ ਕਥਾ ਵਿਸਥਾਰੇ। ਤੀਰਥ ਨਾਨ ਦਿਆ ਦਮ ਦਾਨ ਸੋ ਸੰਜਮ ਨੇਮ ਅਨੇਕ ਮਸੇਖੈ। ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜ਼ਮਾਨ ਸਮਾਨ ਕੇ ਪੇਖੈ। ਪੌਨ ਆਹਾਰ ਜਤੀ ਜਤ ਧਾਰ ਸਭੈ ਸੋ ਵਿਚਾਰ ਹਜ਼ਾਰ ਕ ਦੇਖੈ। ਸ੍ਰੀ ਭਗਵਾਨ ਭਜੈ ਬਿਨ ਭੂਪਤ ਏਕ ਰਤੀ ਬਿਨ ਏਕ ਨ ਲੇਖੈ। ਸੁਤ ਸਭਾ ਗ੍ਰੰਥ।
ਸਮਾਂ ਹੋ ਗਿਆ ਜੀ 5:45 ਦਾ। ਤੇ ਢਲਾਣ ਇਸ ਕਰਕੇ ਥੋੜਾ ਜਿਹਾ ਆਪਾਂ ਲੇਟ ਹੋਏ ਅੱਜ। ਵੀ ਖੱਡੇ ਖੁੱਡਿਆਂ ਪਤਾ ਨਹੀਂ ਲੱਗਦਾ ਢਲਾਣ ਇੱਕਦਮ ਕੀ ਹੈ। ਤੇ ਹੁਣ ਮਾਰ ਰਹੇ ਹਾਂ ਚਾਲੇ ਗੁਰਦੁਆਰਾ ਜੋਸ਼ੀਮਠ ਤੇ ਗੋਬਿੰਦ ਧਾਮ ਨੂੰ, ਘਾਟ ਨੂੰ। ਬਾਕੀ ਸੰਗਤ ਉਹ ਦੋ ਜਣੇ ਆ ਰਹੇ ਆ ਸਿੰਘ ਆਪਣੇ, ਉਹਨਾਂ ਨੂੰ ਮਿਲਾਂ ਰਸਤੇ ਮੇਂ ਜਾ ਕੇ, ਉਹ ਮੋਟਰਸਾਈਕਲ ਤੇ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਾਬੇ ਢਾਲ ਹੈ ਨਾ ਸਾਰੀ ਇਹ। ਪਹਿਲਾਂ ਤਾਂ ਮਹਾਂ ਢਾਲ ਹੈ ਸਾਰੀ ਹੈ ਨਾ। ਇੱਥੋਂ ਚੱਲ ਕੇ ਮੈਂ ਸਾਰੀ ਢਾਲ ਹੈ ਉਹ ਪੁਲ ਤੱਕ, ਗਾਂਹ ਚੜ੍ਹਾਈ ਹੈ। ਠੀਕ ਹੈ ਬਾਬਾ ਜੀ। ਲੈ ਹੌਲੀ ਹੌਲੀ। ਵਾਹਿਗੁਰੂ ਜੀ। ਸ਼ਹਿਰ ਬਾਜ਼ਾਰ ਹੈ ਥੋੜਾ ਸੁੰਨਾ ਹੀ ਹੋਇਆ। ਕੋਈ ਆੜੇ ਸਮਾਨ ਹੈ, ਸਮਾਨ ਵਾਲੇ ਟਰੱਕ ਆਵੇਂ ਜਿਵੇਂ ਖਾਣ ਪੀਣ ਦਾ ਸ਼ਹਿਰਾਂ ਦਾ। ਬਸ ਲੇਬਰ ਵਾਲੇ ਮਿਲੇਂਗੇ ਜਾਂ ਦੁਕਾਨਦਾਰ। ਕੋਈ ਆ ਵੀ ਰਿਹਾ, ਟੇਲਰ ਸਾਹਿਬ ਆ ਰਹੇ हैं ਸੱਚੋਂ, ਟੇਲਰਾਂ ਸਾਹਿਬ ਪਰ ਜ਼ੋਰ ਹੋਇਆ ਭਾਈ, ਵਿਆਹ ਸ਼ਾਦੀਆਂ ਵਾਲਾ ਵਧੀਆ ਚੱਲ ਰਹੀ ਹੈ। ਵਾਹਿਗੁਰੂ। ਬਾਕੀ ਬਾਹਰ ਕਰਾਵਾਂ, ਅੱਜ ਬਰਸਾਊ ਹੋ ਰਿਹਾ ਰੱਬ ਪੂਰਾ। ਬਾਕੀ ਦੇਖੀ ਜਾਏਗੀ, ਸਾਧਨ ਹੈਗੇ ਆ ਬਈ ਬਰਸਾਤ ਨੂੰ ਚੱਲਣ ਵਾਲੇ ਵੀ, ਇੰਨੀ ਨਹੀਂ ਪਰ ਡੰਗਾ ਮਾਰਦੇ ਆ। ਢਾਲ ਕਾ ਖੱਟਾਂ ਲਾਇਆ ਪੂਰਾ ਆ ਗਿਆ, ਹੋ ਗਏ ਦੋਵੇਂ ਰਸਤੇ ਇਕੱਠੇ। ਜਿਹੜਾ ਕੱਲ੍ਹ ਆਪਾਂ ਪਿੱਛੇ ਛੱਡ ਗਏ ਆ, ਜੋਸ਼ੀਮਠ ਦਾ ਬਾਈਪਾਸ ਕਹਿੰਦੇ, ਇੱਧਰ ਨੂੰ ਮੋਟਰਸਾਈਕਲ ਗਿਆ, ਆ ਉੱਪਰ ਗਿਆ ਗੁਰਦੁਆਰਾ ਸਾਹਿਬ ਨੂੰ। ਤੇ ਆ ਆ ਗਿਆ ਲਾਸਟ ਪੰਪ ਇੰਡੀਅਨ ਆਇਲ। ਇਸ ਤੇ ਅੱਗੇ ਪੰਪ ਨਹੀਂ ਹੈਗਾ, ਗੂੰ ਤੇਲ ਮਿਲ ਜਾਏ ਜੇ ਕਿਸੇ ਨੇ ਦੁਕਾਨਾਂ ਦਕੂਨਾਂ ਉੱਧਰਲੇ ਬੰਦੇ ਲੈ ਜਾਏ ਇਕੱਠਾ। ਤੇ ਆਪਣਾ ਰਸਤਾ ਬਸ ਇਸ ਤਰ੍ਹਾਂ ਢਾਲ ਹੈ। ਹੁਣ ਬ੍ਰੇਕ ਮਾਰ ਮਾਰ ਕੇ ਕਰਾਂਗੇ। ਹੁਣ ਆਪਾਂ ਵੀਡੀਓ ਪੁਲ ਪੈ ਜਾ ਕੇ ਬਣਾਵਾਂਗੇ। ਢਲਾਣ ਪੇ ਬਹੁਤ ਸਾਵਧਾਨੀ ਨਾਲ ਉਤਾਰਨਾ ਪੜੇ ਸਾਈਕਲ, ਮੋਟਰਸਾਈਕਲਾਂ ਕੇ ਬ੍ਰੇਕ ਥੋੜੇ ਵੱਧ ਤੇਜ਼ ਹੋਣ ਸਾਈਕਲਾਂ ਕੇ, ਫਿਰ ਮਾਜਨੇ ਕੇ ਹਿਸਾਬ ਨਾਲ ਹੈ। ਮਾਰਾਂ ਚੱਲੇ ਹੌਲੀ ਹੌਲੀ, ਠੰਡ ਹੈ ਪਰ ਅੱਜ। ਕਿਉਂ ਪਹਿਲਾਂ ਨੂੰ ਮਾੜਾ ਮੋਟਾ ਤੁਰ ਲਿਆ ਤੇ ਚੜ੍ਹਾਈ ਆ ਜਿਹੜੀ ਜ਼ੋਰ ਲੱਗ ਰਿਹਾ, ਅੱਜ ਜਦੋਂ ਕੇ ਚੱਲ ਰਹੇ ਉਹਦੀ ਕੀ ਢਾਲ ਹੈ। ਗੁਰਦੁਆਰਾ ਸਾਹਿਬ ਤੋਂ ਢਾਲ ਸ਼ੁਰੂ ਹੋ ਜਾਏ ਬਸ। 40 ਮਿੰਟਾਂ ਮੈਂ ਉਤਰੇ ਆਪਾਂ 8 ਕਿਲੋਮੀਟਰ ਬਾਅਦ, 18 ਦਾ ਤੇ ਉਰੇ ਰਹਿ ਗਿਆ 10। ਤੇ ਜਿਹੜਾ ਕੋਈ ਪ੍ਰੋਜੈਕਟ ਆਪਣੇ ਨਾਲ ਬਣਾਇਆ ਹੋਇਆ ਹੈ, ਵਰਤਿਆ ਵਾ ਕਿਤੇ ਨਾ, ਇਸ ਬਾਰੇ ਜਾਣਕਾਰੀ ਵੀ ਲਿਖੀ ਅੰਗਰੇਜ਼ੀ ਮੇਂ, ਪਰ ਆਪਣਾ ਅੰਗਰੇਜ਼ੀ ਨਾਲ ਵਾਹ ਵਾਸਤਾ ਰਹੀ ਨਹੀਂ, ਆਪਾਂ ਸਕੂਲ ਵੀ ਨਹੀਂ ਗਏ। ਵਾਹ ਵਾਸਤਾ ਅੰਗਰੇਜ਼ੀ ਵਾਲੇ ਦਾ ਕਾ ਪੰਜਾਬ ਤੋਂ ਗਏ ਆ ਮਗਰ ਤੋਂ ਟੱਪ ਕੇ ਜਾਇਆ ਕਰਦੇ ਉਸਕੇ ਵਿੱਚ ਕੀ। ਉਹ ਟੱਦਿਆਂ ਨੂੰ ਦੇਖਣ ਦੇ ਜਵਾਕਾਂ ਨੂੰ ਆਪਾਂ ਟਾਲੇ ਕਰਦੀ। ਹਾਂ ਬਈ, ਇੱਧਰ ਆਥ ਆਪਣਾ ਤੰਗੋ ਰਿਹਾ। ਤੇ ਉਹ ਉੱਥੇ ਨਾ ਮੰਨ ਲਿਆ ਆਏ ਆਪਾਂ। ਬਿਲਕੁਲ ਸਿਖਰੀ ਚਮਕੇ ਪਹਾੜ ਦੀ। ਮੇਨ ਚੀਜ਼ ਜਿਹੜੀ ਦਿਖਾਣ ਗਏ ਮਾਰੇ ਨੇ ਫੋਨ ਗਿਆ ਉਹਨੂੰ। ਪਹਿਲੀ ਵਾਰੀ ਹੱਥਾਂ ਮੈਂ ਵਾਢੇ ਬੜੇ ਅੱਜ। ਇੱਧਰਲਾ ਅਗਲਾ ਬ੍ਰੇਕ ਦਾ ਇੱਧਰਲਾ ਮੈਂ ਜ਼ਿਆਦਾ ਹੀ ਹੈ। ਤਕਰੀਬਨ 10 ਦਿਨਾਂ ਮੈਂ ਪਹਿਲੀ ਵਾਰੀ ਇੰਨਾ ਜ਼ੋਰ ਪੜਿਆ ਹੱਥਾਂ 'ਤੇ। ਪਹਿਲਾਂ ਲੱਤਾਂ ਦੁਖਿਆ ਕਰਦੀਆਂ ਮਾੜੀਆਂ ਮਾੜੀਆਂ ਕਿਤੇ ਨਾ ਕਿਤੇ, ਪਰ ਅੱਜ ਬਾਹਾਂ ਦਾ ਜ਼ੋਰ ਲੱਗ ਗਿਆ, ਬ੍ਰੇਕ ਖਿੱਚ ਕੇ ਰੱਖੇ ਆ। ਨਾਲੇ ਬਹੁਤ ਟਕਾਈ ਨਾਲ ਉਤਰਿਆ, ਫੇਰ ਵੀ ਜ਼ੋਰ ਪੜਿਆ ਹੱਥਾਂ 'ਤੇ। ਉਹ ਬੱਲੇ, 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 ਹੌਲੀ ਬਾਈ ਓਏ, ਨਹੀਂ ਹੋਣਾ ਰੋੜਾ ਨਾ, ਜੇ ਰੋਡ ਹੈਗੀ ਹੈ। ਰੋਡ ਜਾ ਕੇ ਫਿਰ ਯਾਰ ਟੋਆ ਜਿਹਾ ਉਤਰ ਗਿਆ, ਉਹ ਗੱਡੀ ਬਾਗੀ ਰਸਤੇ ਬਾਅਦ ਫਿਰ ਚੜ੍ਹਾਈ ਸ਼ੁਰੂ ਹੋ ਜਾਏਗੀ। ਅੱਧੋ ਅੱਧ ਕੰਮ ਹੈ। ਚੜ੍ਹਾਈ का भी लिया आनंद, ਉਤਰਾਈ का तो ले लिया ਅੱਜ। ਪਰ ਚੜ੍ਹਾਈ ਨਾਲੋਂ ਢਾਲ ਵੇ ਉਤਾਰਨਾ ਔਖਾ ਲੱਗਿਆ ਬਈ ਸਾਈਕਲ। ਯਾ ਵੀ ਤਜਰਬਾ ਅੱਜ ਪਹਿਲੀ ਵਾਰੀ ਹੋਇਆ ਇੰਨੀ ਢਾਲ ਵਾਲਾ। ਢਾਲ ਤੋਂ ਖਰਾ ਆਪਾਂ ਨੂੰ ਜਾਂਦੇ ਹੋਣੇ ਆਵੇਗੀ, ਆਈ ਵੀ ਹੈ, ਪਰ ਇੰਨੀ ਇੱਕਦਮ ਵਾਲੀ ਨਹੀਂ, ਜਿਵੇਂ ਆ ਖੜੀ ਢਲਾਣ ਹੈ ਤੇ ਖੜੀ ਉਹ ਚੜ੍ਹਾਈ ਹੈ। 40 ਮੈਂ ਉਤਰਿਆ, ਮੈਨੂੰ ਲੱਗਾ ਚੜ੍ਹਾਈ ਮੈਂ ਲੈ ਗਈ ਆ 3 ਘੰਟੇ। ਚਲੋ, ਬਹੁਤ ਵਾਪਸੀ ਵੇ ਦੇਖਾਂਗੇ ਹੁਣ ਆਪਾਂ, ਕਿਹੜਾ ਅੱਗੇ ਨੂੰ ਮਰ ਕੇ ਚੱਲੇ। ਉਰੇ ਤੱਕ ਆਵਾਂ ਗੱਡੀਆਂ ਬਈ, ਨਾ ਹੁੰਦਾ ਜਿਹੜਾ ਆਪਾਂ ਸਾਈਕਲ ਖੜਾ ਕੇ, ਪਿੱਛੇ ਦਾ ਮੋਟਰਸਾਈਕਲ ਖੜਾ ਕੇ, ਤੇ ਉਦੋਂ ਬਾਅਦ ਚੱਲ ਪੜਿਆ ਪੈਦਲ ਰਸਤਾ। ਵੈਸੇ 50 ਰੁਪਏ ਸਵਾਰੀ ਹੈ, ਘੱਟ ਰਹਿ ਜਾਏ ਤਾਂ 10-10 ਰੁਪਏ ਪਾ ਕੇ ਕਰ ਲਿਓ। ਵੀ ਨੌ ਤੇ ਚਲ ਸੈਟਿੰਗ ਕਰ ਲਈ ਸੀ ਨਾਲ। 50 ਰੁਪਏ ਇੱਕ ਬੰਦਾ ਦੇ ਦਿਓ, 500 ਜਾਂ 10 ਬੰਦੇ ਦੇ ਦਿਓ। ਆ ਜਾਓ ਵੀ ਸਿੰਘੋ, ਉਰੇ ਤੱਕ ਗੱਡੀ ਆਨੰਦ ਲੈ ਲਿਆ, ਮਗਰ ਮੋਟਰਸਾਈਕਲ ਦਾ ਆਨੰਦ।
ਹਾਂਜੀ, ਹਾਂਜੀ, ਹਾਂਜੀ।
ਆ ਜਾਓ ਫਿਰ। ਹੁਣ ਆ ਕੇ ਤੁਹਾਨੂੰ ਪੈਦਲ ਵਾਲਾ ਆਨੰਦ ਦਿਖਾਵਾਂਗੇ।
ਜਿਹੜੀਆਂ ਗੱਡੀਆਂ ਪਰਾਂ ਨਾ, ਅੱਧਾ ਪੌਣਾ ਕਿਲੋਮੀਟਰ ਪਰਾਂ ਰੋਕਦੇ ਆ ਪਾਰਕਿੰਗ ਗੱਡੀਆਂ ਕੀ, ਉਰੇ ਲਾਸਟ ਪਾਰਕਿੰਗ। ਪਰ ਉਰੇ ਦਾ ਕੰਮ ਹੈ, ਉਰੇ ਤਾਂ ਹੁਣ ਜਿਵੇਂ ਜਿੰਨ ਜਾਣਾ ਸੀ, ਉਤਰੀਆਂ ਸਵਾਰੀਆਂ ਸੀ, ਘੋੜਿਆਂ ਪਵਾਇਆ ਜਿਵੇਂ ਵੀਰ, ਤੇ ਉਰੇ ਤਾਂ ਗੱਡੀ ਜਾਏਗੀ। ਉਰੇ ਦਾ ਸ਼ੁੱਧ ਟਰੈਕ ਸ਼ੁਰੂ ਹੋ ਜਾਏ ਤਾਂ ਮੈਂ ਕਹਿੰਦਾ ਬਿਲਕੁਲ ਸ਼ੁੱਧ ਜਮਾ ਵੈਸ਼ਨੂੰ ਟਰੈਕ ਤੁਰਨ ਵਾਲਾ। ਇਸ ਤੋਂ ਅੱਗੇ ਨਾ ਕੋਈ ਗੱਡੀ, ਨਾ ਕੋਈ ਮੋਟਰਸਾਈਕਲ। ਬਾਕੀ ਆਪਣਾ ਮੁੰਡੇ ਦੋ ਆਏ ਤੇ ਪੁਆਧ ਵਾਲੇ, ਉਹ ਸਾਈਕਲ ਲੈ ਕੇ ਚੜਾ ਕੇ। ਬਹੁਤ ਹਿੰਮਤ ਕੀ ਬਾਤ ਹੈ ਵੀ ਇਸ ਤਰ੍ਹਾਂ ਕੇ ਰਸਤੇ 'ਤੇ ਸਾਈਕਲ ਚਲਾਣਾ। ਚੜ੍ਹਦੇ ਹੋਣੇ ਚਲੋ ਮਾੜਾ ਮੋਟਾ ਰੋੜਾ ਗਿਆ ਵਾ, ਕੰਟਰੋਲ ਕਰਕੇ ਤਾਰਨਾ ਵੀ ਬਹੁਤ ਔਖਾ ਹੈ। ਬਹੁਤ ਤਕੜੇ ਬੰਦੇ ਮੰਨਦਾ ਉਹਨਾਂ ਨੂੰ ਵੀ ਜਿਹੜੇ ਇਸ ਰਸਤੇ 'ਤੇ ਹੇਮਕੁੰਟ ਸਾਹਿਬ ਸਿਰੇ ਮੋਟਰਸਾਈਕਲ ਔਰ ਸਾਈਕਲ ਲੈ ਗਏ। ਬੜੀ ਕੁਰਬਾਨੀ ਕੀ ਬਾਤ ਹੈ ਉਹਨਾਂ ਕੀ, ਇਸ ਰਸਤੇ 'ਤੇ ਸਾਈਕਲ ਜਾਣਾ ਤੇ ਫਿਰ ਵਾਪਸ ਆਣਾ, ਬਹੁਤ ਹਿੰਮਤ ਵਾਲੀ ਗੱਲ ਹੈ। ਆਪਾਂ ਸਾਈਕਲ ਗੋਬਿੰਦ ਘਾਟ 'ਤੇ ਖੜਾਇਆ ਹੈ, ਆਪਾਂ ਤੁਰ ਕੇ ਕਰਾਂਗੇ ਟਰੈਕ, ਆਪਣੇ ਮੇਂ ਇੰਨੀ ਹਿੰਮਤ ਨਹੀਂ ਵੀ ਆਪਾਂ ਸਾਈਕਲ ਲੈ ਕੇ ਉਰੇ ਕੀ ਚੜ੍ਹ ਜਾਈਏ। ਆਪਣੇ ਸਾਥੀ ਆਉਗੇ ਗੁਰਚਰਨ ਤੇ ਕੌਰੀ ਸਿੰਘ। ਐ ਚਾਚਾ, ਪਹਿਲਾਂ ਬਾਤ ਛੇੜ ਰਹੀ ਸੀ ਕਿ ਵੀ 13 ਮੈਂ ਬਹੁਤ ਬੁਰੀ ਹਾਲਾਤ ਨਾਲ ਆਇਆ ਤਾ ਉਰੇ। ਗੱਡੀ ਮੈਂ ਆਏ ਤੇ ਤਮੇਂ?
ਹਾਂਜੀ, ਗੱਡੀ ਮੈਂ ਆਏ ਜੀ।
ਕੈ ਜਣੇ ਤੇ ਤਮੇਂ?
ਮੈਂ ਗੱਡੀ ਮੈਂ ਨੌ ਜਣੇ ਤੀ ਜੀ।
ਨੌ ਜਣੇ।
ਹਾਂਜੀ। ਉਹਨਾਂ ਨੂੰ ਪੁੱਛ ਲਈ, ਨੌ ਜਣੇ ਨੂੰ, ਆਪਣੇ ਪਿੰਡ ਵਾਲਿਆਂ ਨੂੰ।
ਕਿਹੜੇ ਕਿਹੜੇ ਦੇ ਆਪਣੇ ਗਾਂਵ ਕੇ ਨੌ ਜਣੇ?
ਆਪਣੇ ਗਾਂਵ ਆਪਣਾ ਭਿੰਦੂ ਦਾ, ਜੀਤਾ ਦਾ, ਜੱਗੀ ਦਾ, ਸੀਲਾ ਪੰਡਤ ਦਾ, ਗਗਨ ਦਾ, ਹਾਂ।
ਹਾਂ। ਹਾਂ। ਹਾਂ।
ਦੀਪ ਦਾ, ਬਾਕੀ ਮੈਂ ਦਾ।
ਠੀਕ ਹੈ।
ਉਹਨਾਂ ਦੀ ਪੀਪ ਨਾਲ ਸੀਲੇ ਨੇ ਸਾਹਮਣੇ ਨਹੀਂ ਮਤੇ।
ਅੱਛਾ।
ਐਨੀ ਦੁਰਦਸ਼ਾ ਸੀ।
ਅੱਛਾ।
ਹੁਣ ਉਹ ਹੇਮਕੁੰਟ ਸਾਹਿਬ ਆ, ਮੈਂ ਬੜਕ ਮਾਰਦਾ ਜਾ ਰਿਹਾ, ਕੋਈ ਚੱਕਰ ਨਹੀਂ।
ਠੀਕ ਹੈ।
ਹਾਂਜੀ।
ਬੜਕ ਤਾਂ ਮੈਨੂੰ ਤਾਂ ਬੋਲਣ ਦਾ ਟਾਈਮ ਹੀ ਨਹੀਂ ਦੇ ਰਿਹਾ, ਮੈਂ ਤਾਂ ਕਰਕੇ ਰਿਕਾਰਡ ਕਰ ਰਿਹਾ ਵੀ ਪੁੱਛਾਂਗਾ ਨਾ ਬੰਦਿਆਂ ਨੂੰ ਜਾ ਕੇ ਵੀ ਆਏ ਹਾਲਾਤ ਤੇ ਜਾਂ ਇਸਕੇ ਹਾਲਾਤ ਹੋਰ ਤੇ।
ਬਹੁਤ ਮਾੜੇ ਹਾਲਾਤ ਸੀ ਬਈ ਮੇਰੇ।
ਅੱਛਾ।
ਹਾਂਜੀ।
ਠੀਕ ਹੈ।
ਹਾਂ, ਤਾਂ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਮੈਂ ਸਿੱਧਾ ਸੜਕ 'ਤੇ ਆਊਂਗਾ, ਆਮ ਜਾ ਰਿਹਾ ਹੂੰ, ਪਹਾੜੀ 'ਤੇ ਚੜ੍ਹ ਰਿਹਾ ਹੂੰ।
ਕਿਉਂ ਗੁਰਚਰਨ, ਆਪਾਂ ਨੂੰ ਦੇ ਟਾਈਮ ਬੋਲਣ ਲਗਾਇਆ
ਹੈਂ? ਰੋਕ ਰੋਕ ਕੇ ਰੱਖਣਾ ਪੜੇਗਾ।
ਵੀ ਮੈਨੂੰ ਮੌਕਾ ਦੇ ਦੇ। ਇਹਨੇ ਆਪ ਦੱਸਿਆ, ਦੇਖ ਮੈਨੂੰ ਤਾਂ ਪਤਾ ਨਹੀਂ ਬਈ ਉਦੋਂ 13 ਮੈਂ ਆਇਆ ਤਾ ਕਿ ਵੀ ਮੇਰੇ ਬਹੁਤ ਬੁਰੇ ਹਾਲਾਤ ਤੇ। ਪਰ ਇਹ ਦੇਖ ਕੇ ਨਹੀਂ ਲੱਗਦੀ ਵੀ ਆ ਉਦੋਂ ਇੰਨੇ ਬੁਰੇ ਹਾਲਾਤਾਂ ਮੈਂ, ਉਮਰ ਵੀ ਦੇਖ ਨਾ, 13 ਤੇ ਅੱਜ ਮੰਨ ਲੈ 25, ਜਾਓ ਰਿਹਾ 26 ਹੋ ਗਏ, 13 ਸਾਲ ਹੋ ਗਏ। 13 ਸਾਲ ਮੈਂ ਉੱਥੇ ਬਣਾ ਲਾ ਦੂੰਗਾ, ਇੰਨੇ ਘੱਟ ਹੋਣਾ ਤਾਂ ਬਾਪੂ ਬਣ ਆਪ ਵਾਲੀ ਬਾਤ ਆ ਜੀ।
12 ਸਾਲ ਮਗਰੋਂ ਦੇਖ ਲੈ ਬੰਦਾ ਕਿਸ ਤਰ੍ਹਾਂ ਬਦਲ ਗਿਆ।
ਹਾਂ, ਬਦਲ ਗਿਆ।
ਮੈਂ ਥੱਕਣਾ ਦਾ, ਮੈਂ ਤਾਂ ਹੁਣ ਵੱਧ ਹੋ ਰਿਹਾ ਹੂੰ।
ਸਫ਼ਰ ਦਾ ਫਰਕ ਪੜਿਆ ਖੈਰ, ਮੋਟਰਸਾਈਕਲ 'ਤੇ ਬੰਦਾ ਖੁੱਲੇ ਵਾਤਾਵਰਨ
ਮੈਂ। ਆਰਾਮਦਾਰੀ ਹੈ ਜੀ, ਬਹੁਤ ਜ਼ਿਆਦਾ ਆਰਾਮਦਾਰੀ ਹੈ ਮੋਟਰਸਾਈਕਲ। ਜਿਹੜਾ ਕੋਈ ਭੈਣ ਭਾਈ ਆਣਾ ਚਾਹਵੇ, ਮੋਟਰਸਾਈਕਲ ਪਾ ਆਓ।
ਵੀ ਆਪਣਾ
ਗੱਡੀ ਮੈਂ ਕੋਈ ਫਾਇਦਾ ਨਹੀਂ, ਜਿਸ ਨੂੰ ਗੇਅਰ ਚੜ੍ਹੇ ਮੇਰੇ ਵਰਗੇ ਨੂੰ।
ਅੱਛਾ, ਗੇਅਰ ਵਾਲੇ ਨੂੰ ਤੋਂ ਗੱਡੀ ਮਾ ਸਕੇ।
ਨੂੰ ਕੋਈ ਫਾਇਦਾ ਨਹੀਂ ਗੱਡੀ ਮਾ ਆਣ ਕਾ, ਮੋਟਰਸਾਈਕਲ ਵਰਗੀ ਆਰਾਮਦਾਰੀ ਨਹੀਂ, ਬਾਕੀ ਆਨੰਦ ਹੈ।
ਜਿਹੜਾ ਜੀ ਕਰੇ ਬੈਠ।
ਹਾਂ, ਜਿਹੜਾ ਜੀ ਕਰੇ ਉਰੇ ਬੈਠੋ, ਜਿਹੜਾ ਜੀ ਕਰੇ ਖਾਓ ਪੀਓ, ਮੌਜ ਕਰੋ, ਆਨੰਦ ਮੰਗਲ ਹੈ, ਕਿਰਪਾ ਹੈ ਬਾਬਾ ਨਾਨਕ ਕੀ।
ਲੈ ਬਈ ਆਪਾਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਤੱਕ ਆਪਾਂ ਕਿਸੇ ਨੂੰ ਕਹੀਏ ਕਿਹਾ ਨਹੀਂ ਨਾ ਵੀ ਵੀਡੀਓ ਮੈਂ ਕਮੈਂਟ ਕਰਕੇ ਦੱਸਿਓ ਜੇ, ਜਿਹੜੇ ਬੰਦੇ ਕੇ ਨਾਂ ਲਏ ਜੇ ਉਹਨੂੰ ਦੇਖੇ। ਗੌਰੀ ਸਿੰਘ ਕੇ ਹਾਲਾਤ ਬਾਰੇ ਮੈਨੂੰ ਟਾਈਮ ਨਹੀਂ ਦੇ ਰਿਹਾ ਅੱਜ ਬੋਲਣ ਦਾ। ਠੀਕ ਹੈ, ਚਲੋ।
ਬਾਰਿਸ਼ਾਂ ਮੈਂ ਇਸ ਤਰ੍ਹਾਂ ਮਲਬਾ ਤੁਰ ਪੜਿਆ ਆਇਆ ਬੈ। ਇਸ ਤਰ੍ਹਾਂ ਰਾਹ ਸਾਰੀ ਗੇਰਾਂ ਤੋਂ ਬੰਦ ਹੋਇਆ ਹੋਗਾ ਆ ਕੁਛ ਸਮੇਂ ਵਾਸਤੇ। ਰਸਤਾ ਉਰੇ ਗਿਆ ਗੋਬਿੰਦ ਘਾਟ ਤੇ ਗੋਬਿੰਦ ਧਾਮ ਨੂੰ ਜਾਣ ਵਾਲਾ। ਬਸ ਹੁਣ ਇਸ ਤਰ੍ਹਾਂ ਇੰਨਾ ਕੁ ਬਣਾ ਰੱਖਿਆ, ਉੱਪਰ ਫੇਰ ਜੋੜਿਆ ਆ। ਉੱਪਰ ਤੇ ਚੱਲੇ ਆਂ ਚਿੱਟੇ ਪੱਥਰ। ਹੁਣ ਤਾਂ ਪਾਣੀ ਬਸ ਅੱਜ ਇੰਨਾ ਕੁ ਇੱਧਰ ਹੈ ਵਗ ਰਿਹਾ, ਇੰਨਾ ਕੁ ਇੱਧਰ ਵਗ ਰਿਹਾ ਹੁਣ। ਜਦ ਕਿਤੇ ਬਾਰਿਸ਼ ਤੇਜ਼ ਹੋਈ ਹੋਗੀ ਬਾਈ, ਕਟਾਰ ਬਣਾ ਗਿਆ ਝਰਨਾ, ਲੈ ਗਿਆ ਤੋੜ ਕੇ ਸਾਰੇ ਰਸਤੇ ਨੂੰ। ਇਹ ਰਸਤਾ ਬੰਦ ਹੋਇਆ। ਯਾ ਜੰਗਲ ਦਾ 2013 ਵਾਲਾ ਰਾਹ, ਜਿਹੜਾ ਥੱਲੇ ਨਦੀ ਆ ਕੇ ਉਰੇ ਪਿੰਡ ਨੂੰ ਚੜ੍ਹਿਆ ਕਰਦੇ, ਇੱਧਰ ਨੂੰ ਜਾਂਗੇ ਰਸਤਾ। ਇਹ ਜਿੱਧਰੋਂ ਆ ਰਹੇ ਆ ਬੱਚੇ, ਇਹ ਘੋੜੀ ਵਾਲਾ, ਇਹ ਥੱਲੇ ਜੰਗਲੋਂ ਯਾਰ ਰਸਤਾ ਹੈਗਾ। ਹੁਣ ਰਸਤਾ ਵਧ ਗਿਆ ਬਹੁਤ ਜ਼ਿਆਦਾ ਇੱਧਰ ਨੂੰ, ਉੱਪਰ ਨੂੰ ਪੂਰਾ ਜੰਗਲ ਚੜ੍ਹ ਕੇ 2-1.5 ਕਿਲੋਮੀਟਰ ਉੱਪਰ ਗਿਆ ਨਾ ਬੜਾ। ਜਿੰਨਾ ਉਹ ਗੱਡੀਆਂ ਵਾਲਾ ਰਸਤਾ ਘਟਿਆ, ਉਨਾ ਗਿਆ ਜੰਗਲ ਉੱਪਰ ਰਸਤਾ ਵਧ ਗਿਆ। ਪਹਿਲਾਂ ਨਦੀ ਕੇ ਕਿਨਾਰੇ ਕਿਨਾਰੇ ਤੁਰੇ ਜਾਂਦੇ, ਮੈਂ ਉਰਾ ਆ ਗਿਆ, ਪਿੰਡ ਆ ਗਿਆ ਅੱਗੇ। ਇਹ ਬਸ ਹੁਣ ਪਿੰਡ ਨੂੰ ਜਾ ਵੜਾਂਗੇ। ਯਾ ਵੀ ਹੈ ਤਾਂ ਉੱਚਾ ਚੱਕ ਹੀ ਬਣਿਆ ਰਸਤਾ ਪਹਿਲਾਂ ਨਾਲੋਂ। ਪਹਿਲਾਂ ਨਦੀ ਕੇ ਕਿਨਾਰੇ, ਜਿਹੜੇ ਬੰਦੇ ਨੇ ਸਫ਼ਰ 2013 ਦਾ ਪਹਿਲਾਂ ਦਾ ਕਰਿਆ, ਉਸਕੇ ਸਾਰਾ ਯਾਦ ਹੈ। ਸੰਗਤ ਜੀ, ਉਰੇ ਤੇ ਜਾ ਰਹੇ ਦੋ ਰਸਤੇ। ਇੱਕ ਰਸਤਾ ਆ ਜਾ ਰਿਹਾ ਜਿਹੜਾ ਨਵਾਂ ਪੁਲ ਬਣੇ ਇੱਧਰ ਨੂੰ, ਇੱਧਰ ਨੂੰ ਮੁੰਡੇ ਬੈਠੇ ਸੰਗਤ ਯਾਰ। ਇੱਕ ਜਾ ਰਿਹਾ ਰਸਤਾ ਇੱਧਰ ਨੂੰ, ਥੱਲੇ ਪੁਰਾਣੇ ਪੁਲ ਨੂੰ, ਪਿੰਡ ਵਿੱਚ ਕੀ, ਜਿਹੜਾ ਪੁਰਾਣਾ ਪਿੰਡ ਆ, ਆਪਾਂ ਪੁਰਾਣਾ ਪਿੰਡ ਕੇ ਦਰਸ਼ਨ ਮੇਲੇ ਕਰਦੇ ਜਾਵਾਂਗੇ। ਇੱਧਰ ਹੀ ਕੀ ਆ ਜਾ, ਆਪਾਂ ਨਵਾਂ ਰਸਤਾ ਹੈ, ਮੁੜਦੇ ਹੋਣੇ ਆ ਜਾਵਾਂਗੇ। ਤਾਂ ਦੋ ਹੋ ਜਾਣਗੇ, ਉਧਰ ਨੂੰ ਮੁੜਦੇ ਹੋਣੇ ਆ ਜਾਵਾਂਗੇ ਤੇ ਉਰੇ ਕੀ ਆਪਾਂ ਸਿੱਧੇ ਜਾ ਜਾਂਗੇ। ਆ ਜਾਓ। ਯਾ ਉਰੇ ਪੁਰਾਣਾ ਪਿੰਡ ਆ ਗਿਆ, ਆਪਾਂ ਨੇ ਪੁਰਾਣਾ ਪਿੰਡ ਦੇਖਦੇ ਹੋਏ ਚੱਲਾਂਗੇ ਪਹਿਲਾਂ ਨਾ। ਕਿਉਂ ਖਾਲਸਾ? ਹਾਂਜੀ। ਆ ਜਾਓ। ਪਹਿਲਾਂ ਵਾਲਾ ਪਿੰਡ ਆਪਾਂ ਜਦੋਂ ਦੇਖਾ ਰਹੇ ਪਿੰਡ, ਉਹ ਸਾਈਡ ਉੱਧਰ ਦੇ ਬਿਲਕੁਲ ਵਿਚਾਲੇ ਦਾ ਉਹ। ਹੁਣ ਇਹ ਉੱਪਰ ਆ ਰਿਹਾ। ਇਹ ਚੌਂਕੀ ਆਪਾਂ ਉਹ ਮਗਰ ਦੇਖਿਆ ਕਰਦੇ ਸੀ, ਦੇਖਿਆ ਕਰਦੇ ਨਾ, ਪਰ ਇਹ ਚੌਂਕੀ ਹੁਣ ਉਰਾ ਆ ਰਹੀ ਹੈ। ਤੇ ਚੌਂਕੀ ਆ ਹੁਣ ਉਰਾ ਆ ਰਹੀ ਹੈ। ਇਹ ਮੰਦਰ ਬਣਾ ਬਹੁਤ ਮਗਰ ਦਾ, ਹੁਣ ਇਹ ਮੰਦਰ ਉਰੇ ਬਣਾ ਲਿਆ ਇਹਨਾਂ ਨੇ ਆ ਕੇ। ਚਲੋ, ਬਾਕੀ ਆਪਾਂ ਅਗਲੇ ਦਰਸ਼ਨ ਮੇਲੇ ਅੱਗੇ ਜਾ ਕੇ ਕਰਾਵਾਂਗੇ। ਵਾਹ, ਵਾਹ ਵੀ ਵਾਹ ਚਾਚਾ। ਕਿਉਂ ਭਈਆ, ਦੇਖਾਂ ਇਹਨੂੰ, ਮੇਰਾ ਖਿਆਲ 3 ਸਾਲ ਤੋਂ ਮੈਨੂੰ ਵੀ ਦੇਖਦੇ ਨੂੰ ਉਰੇ ਇਸ ਜਗ੍ਹਾ ਨੇ ਖੜਿਆ ਆ। ਵੀ ਸ਼ਾਇਦ ਕੋਈ ਨਲਕਾ ਲਾਣ ਵਾਲਾ ਜੁਗਾੜ ਹੋਣਾ ਪਾਣੀ ਦਾ ਨਹੀਂ।
हाँ, हो सके।
हाँ, ਤਰਪਾਲੀ तो सही लोट है।
ਤਰਪਾਲੀ ਹੈ, ਬਾਕੀ ਆ ਬੋਕੀ ਮਾਰਨ ਨੂੰ ਨਾਲ ਵੀ ਉੱਪਰ ਹੇਠਾਂ ਗੇਅਰ ਬਕਸਾ ਵੀ ਹੈਗਾ। ਦੇਖਾ, ਤੀਜਾ ਸਾਲ ਤੋਂ ਆਪਾਂ ਨੂੰ ਕਿ ਦੇਖਦੇ ਨੂੰ ਗੁਰਚਰਨ। ਪਹਿਲਾਂ ਵੀ ਉਦੋਂ ਦੇਖ ਕੇ ਗਿਆ ਮੈਂ ਇਸ ਨੂੰ, ਮਖਾਂ ਬਣਾ ਰਹੇ। ਬਣਿਆ ਨਹੀਂ ਹੋਗਾ, ਪੱਥਰ ਹੈ ਉਰੇ ਥੱਲੇ ਕਿਹੜਾ ਨਹੀਂ ਹਾਂ।
ਹੋਗਾ।
ਜਿਹੜੇ ਗਾਮ ਕੀ ਆਪਾਂ ਬਾਤ ਕਰਦੇ ਹਾਂ ਵਿਊ ਧਾਰ ਕੀ, ਉਹ ਗਾਮ ਪਹਿਲਾਂ ਆ ਉਰੇ ਦਾ ਜਿਹੜਾ ਹੁਣ ਇਸ ਟਾਈਮ ਨਦੀ ਚੱਲ ਰਹੀ ਹੈ ਗੁਰਚਰਨ ਨਾ, ਇਸ ਜਗ੍ਹਾ ਵਿੱਚ ਤਾਂ ਆਇਆ। ਤੇ ਹੁਣ ਪਿੰਡ ਆ ਕੁਛ ਤੋਂ ਉੱਪਰ ਵਗ ਗਿਆ, ਕੁਛ ਆ ਮਾਂਗਰ ਆ ਗਿਆ ਇੱਧਰ, ਕਿਉਂਕਿ ਉਰੇ ਉਰਲੇ ਪਾਸੇ ਕੀ ਨਦੀ ਹੈ, ਨਦੀ ਪਰਲੇ ਪਾਸੇ ਕੀ ਹੈ, ਨਦੀ ਹੁਣ ਉਰਾਂ ਕੀ ਹੋ ਗਈ। ਪਿੰਡ ਆ ਵਸਿਆ ਇੱਧਰ ਨੂੰ ਉੱਪਰ ਨੂੰ, ਕੁਛ ਘਰ ਹੀ ਹੇਠਲੇ ਪਾਸੇ ਆ ਗਏ, ਕੁਛ ਹੀ ਜਿਹੜੇ ਚਮਕ ਰਹੇ। ਘਰ ਤੋਂ ਤਕਰੀਬਨ 15-20 ਕੇ ਹੈ, ਬਹੁਤੇ ਨਹੀਂ ਹੈਗੇ ਜ਼ਿਆਦੇ। ਬਸ ਇੰਨੇ ਕੇ ਪਿੰਡ ਘਰ ਹੀ ਤਕਰੀਬਨ ਉਧਰ ਥੱਲੇ ਤੇ ਪਹਿਲਾਂ, ਇੰਨੇ ਕੇ ਘਰ ਹੀ ਹੁਣ ਉੱਪਰ ਆ ਗਏ। ਕੁਛ ਹੀ ਇੱਧਰਲੇ ਪਾਸੇ ਆ ਗਏ, ਖਿੱਲਰ ਜੀ ਗਏ ਪਹਿਲਾਂ ਇਕੱਠੇ ਤੇ, ਬਸ ਇੰਨਾ ਕੁ ਫਰਕ ਪੜਿਆ ਨਾ ਗਾ। ਆ ਬਣ ਗਈ ਬੜੀ ਇੱਕਦਮ ਕੀ ਢਾਲ ਥੱਲੇ ਨਾ, ਬਹੁਤਾ ਖਤਰਨਾਕ ਰਸਤਾ ਹੋ ਗਿਆ ਇੱਕਦਮ। ਇਹ ਪਾਣੀ ਨੇ ਖੋਲੀ ਪੈਲੀ ਅਬ ਕਾ ਫਿਰ ਵੀ ਉਹ ਤੇ ਰਾਣੀ ਬਾੜ ਦੇ ਬਾਅਦ ਪੂਰਾ ਨਕਸ਼ਾ ਬਦਲਿਆ ਗਿਆ ਇਸਕਾ, ਇਸ ਏਰੀਏ ਦਾ। ਮੰਨ ਲਓ ਚਲੋ ਰਸਤਾ ਤੋਂ ਭਰਿਆ ਸੋ ਭਰਿਆ। ਆ ਜਾਓ ਮਾਤਾ ਜੀ, ਆ ਜਾਓ। और ठीक हो माता जी? ਆ ਬੜਾ ਗੜਗੱਜ ਪਾਣੀ ਦਾ। ਆਇਆ ਪਾਣੀ ਨਦੀ ਪਰਲੇ ਪਾਸੇ ਕੀ ਚੱਲਿਆ ਕਰਦੀ। ਹੁਣ ਇਹਨੇ ਸ਼ੋਰ ਭਾਈ ਉਰਾਂ ਕੀ ਪਾ ਦਿਆ। ਇਹ ਪੁਲ 1 ਕਿਲੋ, ਅੱਧਾ ਕਿਲੋਮੀਟਰ ਅੱਗੇ ਦਾ ਜਿਹੜਾ ਹੁਣ ਉਰੇ ਲਿਆ ਕੇ ਛੋੜ ਰਿਹਾ। ਇਹ ਪੁਲ ਹੈ ਜਿਹੜਾ ਛੋਟਾ ਆਇਆ ਹੈ ਜੀ ਸੰਗਤ ਜੀ। ਤੇ ਬੜਾ ਪੁਲ ਹੈ ਜਿਹੜਾ ਉਹ ਬਣ ਰਿਹਾ ਉੱਪਰ। ਉਰੇ ਕੀ ਮੋਟਰਸਾਈਕਲ ਗੱਡੀ ਲੰਘ ਸਕੇ, ਵੈਸੇ ਉਰੇ ਤੱਕ ਮੋਟਰਸਾਈਕਲ ਗੱਡੀ ਆਂਦਾ ਨਹੀਂ ਕੋਈ। ਪਾਣੀ ਦਾ ਕੋਈ ਤੋਲ ਨਹੀਂ ਵੀ ਇੰਨਾ ਕੁ ਵਗ ਰਿਹਾ ਉਰੇ।
ਯਾ ਸੰਗਤ ਜੀ, ਹੇਮਕੁੰਟ ਸਾਹਿਬ ਨੂੰ ਯਾਤਰਾ ਕੇ ਆਣ ਕੇ ਸਾਧਨ। ਪਹਿਲਾ ਸਾਧਨ ਹੈ ਵੀ ਮਾਇਆ ਚਾਹੀਏ, ਖੇਚਲਾ ਕੋਈ ਨਹੀਂ, ਆਪਾਂ ਜਹਾਜ਼ ਮੇ ਵੀ ਆ ਸਕਦੇ। ਵਧੀਆ ਜਾਣ ਵਾਸਤੇ। ਕੰਮ ਰਿਸਕੀ ਆ, ਪੱਖਾ ਥੱਲੇ ਹੀ ਚੱਲ ਹੈਗਾ ਨਾ। ਚਾਰ ਬੰਦੇ ਗਏ ਹੈ। ਆਲੇ ਦੁਆਲੇ ਵੀਡੀਓ ਬਣਾਉਣ ਵਾਲੀ ਸੰਗਤ ਕਾਫੀ ਹੈ। ਆਪਣਾ ਕੌਰ ਸਿੰਘ ਵੀ ਝੱਟਿਆ ਖੜਿਆ, ਸਿਰਫ ਇੱਕ ਬੰਦਾ ਬੈਠਾ ਜਿਹੜਾ ਕੀ ਬਣਾ ਰਿਹਾ। ਤੇ ਬਸ ਬਾਰਿਸ਼ ਇਸ ਤਰ੍ਹਾਂ ਲਾ ਰਹੇ ਤੇ ਉਸ ਤੋਂ ਬਾਅਦ ਆਪਾਂ ਪਹਿਲਾ ਜਹਾਜ਼ ਲੰਘਿਆ, ਦੂਜਾ ਆਪਣੇ ਪੈਰ, ਤੀਜਾ ਖੱਚਰ, ਚੌਥਾ ਬੈਂਗੀਆਂ ਦੂਰ ਪੜੀ ਨਹੀਂ, ਉਹ ਵੀ ਦਿਖਾ ਦਿੰਦੇ, ਕੱਲ੍ਹ ਨੂੰ ਦਿਖਾਵਾਂਗੇ ਸੰਗਤ ਨੂੰ, ਉਹਨਾਂ 'ਤੇ ਵੀ ਲੈ ਕੇ ਜਾਏ। ਤੇ ਇੱਕ ਟੋਕਰੀਆਂ ਦੇ ਵਿੱਚ ਵੀ ਬੰਦੇ ਨੂੰ ਲੈ ਕੇ ਜਾਏ, ਟੋਕਰੀਆਂ ਵਾਲਾ ਵੀ ਹੈਗਾ ਸਾਧਨ, ਵੀ ਜਿਹਨੇ ਟੋਕਰੀਆਂ ਪਾਣਾ। ਤੇ ਰਸਤੇ ਮੈਂ ਜਦ ਕੋਈ ਥੱਕ ਵੀ ਜਾਏ ਆਪਣਾ ਵਰਗਾ ਬੰਦਾ, ਇਸ ਤਰ੍ਹਾਂ ਕੁਰਸੀਆਂ ਵੀ ਹੈਗੀਆਂ ਬੈਠਣ ਨੂੰ ਥੋੜ ਥੋੜ। ਮਗਰ ਮੂਹਰੇ ਕਿਤੇ ਤੱਕ ਵਗ ਜਾਓ, ਹਰ 1 ਕਿਲੋ 1.5 ਕਿਲੋਮੀਟਰ 'ਤੇ ਸੰਗਤ ਵਾਸਤੇ ਬੈਠਣ ਵਾਸਤੇ ਵਧੀਆ ਬੈਂਚ ਬਣਾ ਰੱਖੇ, ਦਮ ਲੈ ਕੇ। ਹਰ 1 ਕਿਲੋ 1.5 ਕਿਲੋਮੀਟਰ 'ਤੇ ਚਾਹ ਪਾਣੀ ਦਾ ਸਾਧਨ, ਚਾਹ ਮੈਗੀ ਵੀ ਬੰਦਾ ਖਾ ਸਕਦਾ। ਜਿਹੜਾ ਆਪਾਂ ਖੱਚਰ ਦੇ ਬਾਅਦ ਚੌਥਾ ਸਾਧਨ ਕਹਿੰਦੇ ਵੀ ਆ ਬੈਂਗੀਆਂ ਵਾਲਾ, ਉਹ ਲਈ ਵੀ ਆ ਰਹੇ ਆ ਬਾਈ ਦੇ। ਆਹ ਸਾਧਨ ਵੀ ਹੈਗਾ, ਇੱਕ ਇਸਮੇਂ ਵੀ ਹੈ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਧਾਮ। ਤੇ ਸੰਗਤ ਆਪਣੀ ਥੋੜਾ ਚਿਰ ਪਹਿਲਾਂ ਪਹੁੰਚ ਗਈ। ਲੈ ਲਿਆ ਕਮਰੇ ਕਮਰਾ, ਹਾਲ ਹਾਲ ਲੈ ਲਿਆ। ਕਿਹੜੇ ਪਾਸੇ? ਅੰਦਰ ਜਾ ਕੇ। ਚਲੋ ਯਾਰ, ਵਧੀਆ ਵਧੀਆ ਗੱਲ ਹੈ। ਅੱਛਾ ਅੱਛਾ, ਠੀਕ ਹੈ। ਇੱਧਰ ਲਿਆ ਸਾਹਮਣੇ। ਹਾਂ, ਅੱਛਾ, ਚਲ ਵਧੀਆ ਕਰਿਆ। ਹੁਣ ਆਪਾਂ ਸਭ ਤੋਂ ਵਧੀਆ ਬਾਤ ਹੈ ਜਿਹੜੀ ਵੀ, ਅੱਛਾ।
ਨੀਚੇ ਮਿਲ ਗਿਆ, ਬੜਿਆ ਬੰਦੇ ਕਰਕੇ।
ਕਿਆ क्या बात है, ਗੁਣ ਹੈਗੇ ਆ इसमें।
ਹਾਂ, ਕਹੋ ਜੀ, ਵਡੇਰੇ ਹੱਥ ਦੇ ਬਜ਼ੁਰਗ ਬੰਦੇ।
ਇੱਧਰ?
हाँ जी, नीचे जी।
ਚਲੋ ਕਿਤੇ ਵੀ ਹੋ, ਠੀਕ ਹੈ। ਤੇ ਸੰਗਤ ਜੀ, ਆਪਾਂ ਪਹੁੰਚ ਗਏ ਅੱਜ ਗੁਰਦੁਆਰਾ ਗੋਬਿੰਦ ਧਾਮ। ਸਭ ਤੋਂ ਵਧੀਆ ਗੱਲ ਹੈ ਵੀ ਆਪਣਾ ਸਫ਼ਰ ਬਹੁਤ ਟਾਈਮ ਨਾਲ, ਆਪਾਂ 5 ਵਜੇ, 6 ਵਜੇ, 4 ਵਜੇ, ਸਿਰਫ ਇੱਕ ਦਿਨ ਹਨੇਰਾ ਹੋਇਆ ਜਿੱਦੇ ਦੇਵ ਪ੍ਰਯਾਗ ਰੁਕੇ ਹਾਂ। ਸਭ ਤੋਂ ਵੀ ਸਫ਼ਰ ਮੈਂ ਆਪਾਂ ਟਾਈਮ ਨਾਲ ਪਹੁੰਚੀਏ ਤਾਂ ਚੰਗਾ ਹੋਇਆ। ਤੇ ਸਫ਼ਰ ਪਹਿਲਾਂ ਵੀ ਸਾਈਕਲ ਵਾਲੇ ਬਹੁਤ ਵਧੀਆ ਰਿਹਾ, ਅੱਜ ਪੈਦਲ ਵਾਲਾ ਸਫ਼ਰ। ਦੋ ਜਣੇ ਆਪਣੇ ਪਿੰਡੋਂ ਆਏ ਆ, ਗੁਰਚਰਨ ਸਿੰਘ ਤੇ ਕੌਰ ਸਿੰਘ, ਚਾਚਾ ਕੌਰੀ। ਤੇ ਬਸ ਗੋਬਿੰਦ ਧਾਮ ਦੇ ਕੱਲ੍ਹ ਨੂੰ ਬਾਕੀ ਦਰਸ਼ਨ ਹੇਮਕੁੰਟ ਸਾਹਿਬ ਤੇ ਗੋਬਿੰਦ ਧਾਮ ਦੇ ਬੁੱਟ ਕੇ ਨਾਲ ਕਰਾਵਾਂਗੇ ਦਰਸ਼ਨ ਮੇਲੇ ਸੰਗਤਾਂ ਨੂੰ। ਆਪਾਂ ਦਰਸ਼ਨ ਮੇਲੇ ਕਰ ਰਹੇ ਹਾਂ ਨਾਲ ਨਾਲ। ਤੇ ਅੱਜ ਵਾਲਾ ਵਲੌਗ ਜੀ ਇੰਨੀ ਹਾਜ਼ਰੀ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।